ਆਓ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਪੁਰਾਣੇ ਇਤਿਹਾਸਕ ਦਰਗਾਹ ਦੇ। ਇਹ ਸਥਾਨ ਸਨੌਰ ਰੋਡ ਤੇ ਸਥਿਤ ਹੈ। ਦੱਸ ਦਈਏ ਕਿ ਤੁਸੀਂ ਦੇਖੋ ਕਿ ਇਹ ਕਿਸ ਤਰ੍ਹਾਂ ਪੁਰਾਣੀ ਇੱਟਾਂ ਨਾਲ ਬਣਿਆ ਹੈ।
ਰਾਜ ਰਾਣੀ। 40-45 ਸਾਲ ਹੋ ਗਏ ਸੇਵਾ ਕਰਦੇ ਜੀ ਮੈਨੂੰ। ਤੇ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਦੇ ਫਲ ਪਾਉਂਦੀ ਆ, ਬੱਚੇ ਹੋ ਜਾਂਦੇ ਆ। ਸਾਰੀ ਸੰਗਤ ਦਾ ਹੁੰਦਾ ਜੀ ਭਲਾ। ਤੇ ਸੈਯਦ ਪੀਰ ਦੀ ਦਰਗਾਹ ਲੱਖ ਦਾਤਾ ਦੀ।
ਕਿੰਨੀ ਪੁਰਾਣੀ ਥਾਂ ਹੈ?
ਇਹ ਹੋ ਗਈ ਜੀ ਬਹੁਤ ਪੁਰਾਣੀ, ਜਦ ਮੇਰੇ ਘਰ ਵਾਲਾ ਨੌਕਰੀ ਨਹੀਂ ਲੱਗਿਆ ਸੀਗਾ। ਹੁਣ ਅਗਲੇ ਮਹੀਨੇ ਰਿਟਾਇਰਮੈਂਟ ਆ ਨਾ, ਅਗਲੇ ਸਾਲ।
ਜਿਹੜੀ ਚੌਂਕੀ ਲਾਉਂਦੇ ਹੋ, ਵੀਰਵਾਰ ਨੂੰ ਲਾਉਂਦੇ ਹੋ?
ਹਾਂਜੀ।
ਚੌਂਕੀ ਆਏ ਵੀਰਵਾਰ ਨੂੰ ਲਾਉਂਦੇ ਹੋ ਜੀ?
ਹਾਂਜੀ।
ਤੇ ਭੰਡਾਰਾ ਕਰਦੇ ਹੋ ਤੁਸੀਂ, ਇਹ ਕਿੰਨੇ ਸਮੇਂ ਬਾਅਦ?
ਸਾਲ 'ਚ ਦੋ ਭੰਡਾਰੇ ਕਰਦੀ ਹਾਂ ਜੀ।
ਕੜ੍ਹੀ ਚੌਲ ਦੇ?
ਇੱਕ ਜੂਨ ਦੇ ਕਰਾਂਗੇ ਜਲੇਬੀਆਂ ਦਾ, ਛੋਲੇ ਪੂਰੀ, ਨਿਆਜ਼, ਪੇਠੇ ਦੀ ਸਬਜ਼ੀ ਤੇ ਹੁਣ ਕੜ੍ਹੀ ਚੌਲ ਦਾ। ਕਿ ਮੈਨੂੰ ਜ਼ਿਆਦਾ ਟੇਕ ਹੋਇਆ, ਹੁਣ ਮਿੱਠੇ ਚੌਲ ਕਰਦੀ ਨਹੀਂ, ਪਹਿਲਾਂ ਕਰਦੀ ਹੁੰਦੀ ਸੀਗੀ।
ਜੈ ਬਾਬੇ ਦੀ। ਮੇਰਾ ਨਾਮ ਸੋਨੀਆ ਹੈ। ਇੱਥੇ ਮਤਲਬ ਕਿ ਹਰ ਸਾਲ, ਹਰ 6 ਮਹੀਨੇ ਬਾਅਦ ਭੰਡਾਰਾ ਹੁੰਦਾ ਹੈ। ਕੁਛ ਵੀ ਕੜ੍ਹੀ ਚਾਵਲ ਦਾ ਜਾਂ ਕੁਛ ਵੀ ਕਰੋ, ਵੱਡਾ ਭੰਡਾਰਾ ਜੂਨ 'ਚ ਹੁੰਦਾ ਤੇ ਛੋਟਾ ਸਾਡਾ ਇੱਥੇ ਇਸ ਵੇਲੇ ਜਨਵਰੀ ਮਹੀਨੇ 'ਚ ਹੁੰਦਾ ਹੈ। ਤੇ ਇਹ ਸਥਾਨ ਬਹੁਤ ਪੁਰਾਣਾ ਹੈ, ਮਤਲਬ ਕਿ ਕਾਫੀ ਲੋਕਾਂ ਦੀ ਮਨੋਕਾਮਨਾ ਇੱਥੇ ਪੂਰੀਆਂ ਹੋਈਆਂ ਨੇ।
ਮੇਰਾ ਨਾਮ ਵਿੱਕੀ ਹੈ ਜੀ, ਤੇ ਇੱਥੇ ਮੇਰੇ ਮਾਤਾ ਜੀ ਸੇਵਾ ਕਰਦੇ ਆ ਕਈ ਸਾਲਾਂ ਤੋਂ, ਘੱਟੋ ਘੱਟ 50 ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਨੂੰ, ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਅਸੀਂ 6 ਮਹੀਨੇ ਬਾਅਦ, ਹਰੇਕ 6 ਮਹੀਨੇ ਬਾਅਦ ਅਸੀਂ ਭੰਡਾਰਾ ਕਰਦੇ ਨੇ। ਹੁਣ ਕੜ੍ਹੀ ਚੌਲ ਦਾ ਕੀਤਾ, ਅਗਲੇ 6 ਮਹੀਨੇ 'ਚ ਅਸੀਂ ਜਲੇਬੀਆਂ, ਪੂਰੀ, ਛੋਲੇ। ਸਾਧ ਸੰਗਤ ਸਭ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਪਹੁੰਚਿਆ ਕਰਨ ਨੂੰ, ਠੀਕ ਹੈ ਜੀ। ਤੇ ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ। ਮੇਰੇ ਮਾਤਾ ਜੀ।